ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ ਦੇਸ਼ ਦੁਨੀਆ ਦੇ ਨਾਲ, ਮੈਂ ਸੋਨੀ ਸਿੰਘ ਭੜੋ। ਤੇ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ 649ਵੇਂ ਜਨਮ ਦਿਨ ਨੂੰ ਸਮਰਪਿਤ ਦੇ ਗੁਰਪੁਰਬ ਨੂੰ ਸਮਰਪਿਤ ਅੱਜ ਖੂਨਦਾਨ ਕੈਂਪ ਜਿਹੜਾ ਰੱਖਿਆ ਗਿਆ ਬੌੜਾਂ ਗੇਟ ਰਵਿਦਾਸ ਗੁਰਦੁਆਰਾ ਵਿਖੇ। ਅਸੀਂ ਗੱਲਬਾਤ ਕਰਦੇ ਹਾਂ ਕਮੇਟੀ ਮੈਂਬਰਾਂ ਨਾਲ ਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਤੋਂ ਆਏ ਨੇ ਤੇ ਯੂਥ ਆਗੂਆਂ ਨਾਲ ਜਿਹੜੇ ਖੂਨ ਡੋਨੇਟ ਕਰ ਰਹੇ ਨੇ, ਵੀ ਕਿੱਦਾਂ ਦਾ ਮਨ ਦੇ ਵਿੱਚ ਉਹਨਾਂ ਦੇ ਉਤਸ਼ਾਹ ਗਾ ਖੂਨਦਾਨ ਕਰਨ ਦੀ। ਗੱਲਬਾਤ ਕਰਦੇ ਹਾਂ ਅੱਜ ਦਲਜੀਤ ਜੀ ਜਿਹੜੇ ਪ੍ਰੈਸ ਨਾਲ ਜੁੜੇ ਹੋਏ ਨੇ, ਅੱਜ ਖੂਨ ਡੋਨੇਟ ਕਰਨ ਆਏ ਨੇ, ਜਿਹੜੇ ਸਮਾਜ ਸੇਵੀ ਸੰਸਥਾ ਦੇ ਵਿੱਚ ਵੀ ਜੁੜੇ ਰਹਿੰਦੇ ਨੇ। ਤੇ ਅੱਜ ਪੁੱਛਦੇ ਹਾਂ ਉਹਨਾਂ ਨੂੰ ਵੀ 649ਵੇਂ ਜਗਤ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਉੱਤੇ ਅੱਜ ਉਹ ਖੂਨਦਾਨ ਕਰ ਰਹੇ ਨੇ, ਵੀ ਕਿੱਦਾਂ ਦਾ ਇੱਕ ਸਮਾਜ ਨੂੰ ਮੈਸੇਜ ਆ ਤੇ ਯੂਥ ਨੂੰ ਮੈਸੇਜ ਕੀ ਦੇਣਾ ਚਾਹੁੰਦੇ? ਹਾਂਜੀ, ਸਤਿ ਸ਼੍ਰੀ ਅਕਾਲ ਦਲਜੀਤ ਜੀ।
ਸਤਿ ਸ਼੍ਰੀ ਅਕਾਲ ਜੀ। ਜੀ, ਮੈਂ ਤਾਂ ਪਹਿਲਾਂ ਸਮੂਹ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀ 649ਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਉਹਨਾਂ ਨੇ ਜੋ ਆਪਣੇ ਸਮਾਜ ਵਿੱਚ ਅਗਿਆਨਤਾ ਫੈਲੀ ਹੋਈ ਸੀ ਉਹਦਾ ਚਾਨਣ ਕਰਿਆ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਿਆ। ਤੇ ਅਸੀਂ ਅੱਜ ਉਹਨਾਂ ਦੇ ਜਿਹੜਾ ਸਪੈਸ਼ਲ ਦਿਨ ਹੈ ਉਹ 'ਤੇ ਖੂਨਦਾਨ ਕਰਕੇ ਉਹਨਾਂ ਨੂੰ ਇੱਕ ਸ਼ਰਧਾ ਦੇ ਆਪਣੇ ਫੁੱਲ ਭੇਟ ਕਰਨ ਆਏ ਹਾਂ। ਤੇ ਬਲੱਡ ਡੋਨੇਸ਼ਨ ਕਰਨਾ ਚਾਹੀਦਾ, ਇੱਕ ਤਰ੍ਹਾਂ ਬਹੁਤ ਕੀਮਤੀ ਜਾਨਾਂ ਬਚਦੀਆਂ ਨੇ ਲੋਕਾਂ ਦੇ, ਕਈ ਘਰ ਉੱਜੜ ਜਾਂਦੇ ਨੇ ਟਾਈਮ 'ਤੇ ਖੂਨ ਨਾ ਮਿਲਣ ਕਰਕੇ। ਅਸੀਂ ਆਪਣੇ ਵੱਲੋਂ ਵੀ ਅਪੀਲ ਕਰਦੇ ਹਾਂ ਤੇ ਪੱਤਰਕਾਰ ਭਾਈਚਾਰੇ ਵੱਲੋਂ ਕਿ ਤੂੰ ਖੂਨਦਾਨ ਤੁਹਾਨੂੰ ਕਰ ਦੇਣਾ ਚਾਹੀਦਾ। 3 ਸਾਲ ਸੋਰੀ 3 ਮਹੀਨੇ ਬਾਅਦ ਦੁਬਾਰਾ ਬਲੱਡ ਦੁਬਾਰਾ ਬਣ ਜਾਂਦਾ, ਬੋਡੀ ਦੁਬਾਰਾ ਰਿਕਵਰ ਹੋ ਜਾਂਦੀ ਹੈ ਦੁਬਾਰਾ ਖੂਨ ਦੇਣ ਦੇ ਲਾਇਕ। ਬਟ ਆਪਾਂ ਜੇ ਸਾਲ ਦੇ ਵਿੱਚ 2 ਵਾਰ ਵੀ ਕੋਈ ਖੂਨ ਦਿੰਦੇ ਹਾਂ ਤਾਂ ਆਪਾਂ ਨੂੰ ਕੋਈ ਮੇਜਰ ਇਸ਼ੂ ਨਹੀਂ ਆਉਂਦਾ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਆਉਂਦੀ। ਈਵਨ ਜਿਹੜਾ ਪੁਰਾਣਾ ਜੋ ਖੂਨ ਹੁੰਦਾ ਤੇ ਨਵਾਂ ਬਣ ਕੇ ਬੋਡੀ ਥੋੜ੍ਹਾ ਜਿਹਾ ਹੋਰ ਜ਼ਿਆਦਾ ਐਕਟਿਵ ਹੁੰਦੀ ਹੈ।
ਦੇਖੋ ਜੀ, ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਵੱਲੋਂ ਉੱਤਮ ਸੇਵਾ ਮਾਨਵ ਸੇਵਾ ਉੱਤਮ ਸੇਵਾ ਰਜਿਸਟਰਡ ਨਾਭਾ ਦੇ ਸੰਸਥਾ ਜਿਹੜੀ ਹੈਗੀ ਹੈ, ਜੋ ਕਾਫੀ ਲੰਮੇ ਸਮੇਂ ਤੋਂ ਇਹ ਉਪਰਾਲਾ ਕਰ ਰਹੀ ਹੈ ਖੂਨ ਦਾਨ ਕਰਾਉਣ ਦਾ, ਤੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇਹ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਦਾ ਅੱਜ ਪਹਿਲਾ ਉਪਰਾਲਾ ਹੈ ਕਿ ਇਹ ਖੂਨਦਾਨ ਕੈਂਪ ਉਹ ਕਰਵਾ ਰਹੇ ਨੇ, ਆਪਣੇ ਲੋਕਾਂ ਨੂੰ ਮੋਟੀਵੇਟ ਕਰਕੇ ਇੱਥੇ ਖੂਨਦਾਨ ਕੀਤਾ ਜਾਏਗਾ। ਲਗਭਗ ਸਾਨੂੰ ਉਮੀਦ ਹੈ ਕਿ 50 ਯੂਨਿਟ ਖੂਨ ਹੈ ਜਿਹੜਾ ਅੱਜ ਇਸ ਡੇਰਾ ਸ੍ਰੀ ਗੁਰੂ ਰਵਿਦਾਸ ਵਿਖੇ ਡੋਨੇਟ ਕੀਤਾ ਜਾਵੇਗਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਲਈ ਖੂਨਦਾਨ ਕਰਨਾ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ, ਇਹ ਬਹੁਤ ਵੱਡਾ ਭਲਾ ਹੈ ਔਰ ਇੱਕ ਮੈਂ ਸਮਝਦਾ ਕਿ ਸਭ ਤੋਂ ਉੱਤਮ ਦਾਨ ਹੈ ਜਿਹੜਾ ਉਹ ਖੂਨਦਾਨ ਹੈ, ਕਿਸੇ ਦੀ ਜ਼ਿੰਦਗੀ ਬਚਾ ਲੈਣੀ। ਤੇ ਇਹ ਮਤਲਬ ਇਸ ਤਰ੍ਹਾਂ ਸਾਡੇ ਬੱਚੇ ਨੇ ਜਿਹੜੇ ਉਹ ਖੂਨਦਾਨ ਕਰ ਰਹੇ ਨੇ। ਤੇ ਮੈਂ ਫੇਰ ਉੱਤਮ ਸੇਵਾ, ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਵੀ ਵਿੱਚ ਸ਼ਾਮਲ ਕੀਤਾ, ਮੋਟੀਵੇਟ ਕੀਤਾ ਤੇ ਅਸੀਂ ਇਸ ਦੇ ਕਾਬਲ ਬਣੇ ਹਾਂ ਕੈਂਪ ਲਗਾਉਣ ਦੇ।
ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਵੱਲੋਂ ਉਹਨਾਂ ਦੇ 649ਵੇਂ ਪ੍ਰਕਾਸ਼ ਦਿਹਾੜੇ ਦੇ ਉੱਤੇ ਇਹ ਖੂਨਦਾਨ ਕੈਂਪ ਲਗਾ ਰਹੇ ਹਾਂ। ਇਹ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਵੱਲੋਂ ਮਾਨਵ ਸੇਵਾ ਉੱਤਮ ਸੇਵਾ ਰਜਿਸਟਰਡ ਨਾਭਾ ਸੁਸਾਇਟੀ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਇਹ ਖੂਨਦਾਨ ਦਾ ਪਹਿਲਾ ਖੂਨਦਾਨ ਕੈਂਪ ਹੈ, ਪਰ ਸਾਡੀ ਸੁਸਾਇਟੀ ਜਿਹੜੀ ਹੈ ਪੇ ਬੈਕ ਟੂ ਸੁਸਾਇਟੀ ਦੇ ਮਿਸ਼ਨ ਦੇ ਤਹਿਤ ਕੰਮ ਕਰਦੀ ਹੈ। ਇਕੱਲੇ ਜਨਮ ਦਿਨ ਮਨਾਉਣਾ ਹੀ ਸਾਡਾ ਕੋਈ ਮੋਟਿਵ ਨਹੀਂ ਹੈਗਾ, ਕਿਉਂਕਿ ਅਸੀਂ ਸਮੇਂ-ਸਮੇਂ ਤੇ ਪਹਿਲਾਂ ਵੀ ਅਸੀਂ ਡੈਂਟਲ ਕੈਂਪ ਲਗਾਏ, ਹੋਰ ਮੈਡੀਕਲ ਕੈਂਪ, ਅੱਖਾਂ ਦੇ ਚੈੱਕਅਪ ਕੈਂਪ, ਸਿਲਾਈ ਸੈਂਟਰ ਚੱਲਦਾ ਸਾਡਾ। ਇਸ ਤਰ੍ਹਾਂ ਅਸੀਂ ਲੋਕ ਭਲਾਈ ਦੇ ਕੰਮ ਵੀ ਸਾਡੀ ਜਿਹੜੀ ਸੁਸਾਇਟੀ ਉਹ ਕਰ ਰਹੀ ਹੈ। ਇਸ ਕਰਕੇ ਇਹ ਵੀ ਸਾਨੂੰ ਇਹਨਾਂ ਨੇ ਮੋਟੀਵੇਟ ਕੀਤਾ ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ ਨੇ। ਤਾਂ ਅਸੀਂ ਜਦੋਂ ਗੱਲਬਾਤ ਕੀਤੀ, ਦੇਖੋ ਸਾਡੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਲਗਾਤਾਰ ਸਾਰੇ ਬੈੱਡ ਕੋਈ ਖਾਲੀ ਨਹੀਂ ਹੈਗਾ ਤੇ ਖੂਨਦਾਨ ਜਿਹੜਾ ਹੈ ਕੈਂਪ ਲਗਾਤਾਰ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸੁਸਾਇਟੀ ਜਿਹੜੀ ਇਹੋ ਜਿਹੇ ਕੰਮ ਕਰਦੀ ਰਹੂਗੀ। ਮੈਂ ਇਸ ਦੇ ਅੱਜ ਦੇ ਇਹ ਖੂਨਦਾਨ ਕੈਂਪ ਦੀ ਜਿੱਥੇ ਸ਼ਲਾਘਾ ਕਰਦਾ ਹਾਂ, ਤਾਂ ਅੱਜ ਮੈਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਵੱਲੋਂ ਤੇ ਸਾਰੇ ਲੋਕਾਈ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਵੀ ਦਿੰਦਾ ਹਾਂ।
ਨੇਹਾ ਇੰਸਬ ਹੈ, ਡਿਸਟ੍ਰਿਕਟ ਪਟਿਆਲਾ ਸਾਡਾ। ਅੱਜ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ, ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਮਹੀਨਾ ਚੱਲ ਰਿਹਾ ਹੈਗਾ ਤੇ ਉਹ ਮੈंने ਆਪਣਾ ਅੱਜ ਬਲੱਡ ਦੇ ਕੇ ਮੈਂ 29ਵੀਂ ਵਾਰੀ ਬਲੱਡ ਦਿੱਤਾ ਹੈਗਾ। ਬਲੱਡ ਦਿੱਤਾ, ਮੈਨੂੰ ਬਹੁਤ ਖੁਸ਼ੀ ਹੈ, ਅੱਜ 29ਵੀਂ ਵਾਰੀ ਬਲੱਡ ਦਿੱਤਾ ਹੈ।
ਮੈਂ ਲਗਭਗ 1.5 ਸਾਲ ਤੋਂ ਬਾਅਦ ਬਲੱਡ ਦੇ ਰਿਹਾ ਜੀ। ਅੱਜ ਬੌੜਾਂ ਗੇਟ ਵਿਖੇ 649ਵੇਂ ਰਵਿਦਾਸ ਜਯੰਤੀ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਸੀ ਤੇ ਉੱਥੇ ਅੱਜ ਰੱਖਿਆ ਗਿਆ ਸੀ ਜਿਹੜਾ ਖੂਨਦਾਨ ਕੈਂਪ ਰੱਖਿਆ ਗਿਆ ਸੀ। ਅੱਜ ਮੇਰਾ ਵੀ ਸੁਭਾਗ ਬਣਿਆ ਵੀ ਕਮ ਸੇ ਕਮ ਅਸੀਂ ਵੀ ਖੂਨਦਾਨ ਕਰੀਏ ਤੇ ਘੱਟੋ ਘੱਟ ਮੈਂ 1.5 ਸਾਲ ਬਾਅਦ ਦੂਜੀ ਤੀਜੀ ਵਾਰ ਬਲੱਡ ਦਿੱਤਾ ਜੀ ਅੱਜ।
ਹੋ ਗਿਆ ਪੰਜ ਛੇ ਵਾਰ ਜੀ, ਪੰਜ ਛੇ ਵਾਰ ਕਰ ਚੁੱਕਿਆ ਪਹਿਲਾਂ ਵੀ।
ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ ਹੋ ਰਿਹਾ।
ਹੋਰ ਯੂਥ ਨੂੰ ਕੀ ਮੈਸੇਜ ਦੇਣਾ?
ਸਭ ਕਰਨੇ ਚਾਹੀਦੇ, ਸਭ ਨੂੰ ਹੀ ਵਧੀਆ ਚੀਜ਼ ਆ। ਬਿਮਾਰੀਆਂ ਤੋਂ ਬੰਦਾ ਦੂਰ ਰਹਿੰਦਾ। ਵੱਧ ਤੋਂ ਵੱਧ ਜਿਹਨੂੰ ਜਿਹਨੂੰ ਲੋੜ ਹੁੰਦੀ ਆ ਬਲੱਡ ਦੀ, ਉਹਨੂੰ ਦੇਣਾ ਚਾਹੀਦਾ। ਕਿਸੇ ਬੰਦਾ ਫੋਰ ਕਾਈਂਡ ਆਫ ਜੇ ਆਪਾਂ ਕਹੀਏ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਹਨੂੰ ਲੋੜ ਹੁੰਦੀ ਫਿਰ ਆਪ ਐਜ ਜਿਹੜੇ ਡੋਨੇਟਰ ਹੁੰਦੇ ਨੇ, ਉਹਨਾਂ ਤੋਂ ਉਹਨਾਂ ਨੂੰ ਖੂਨ ਮਿਲ ਜਾਂਦਾ, ਵਧੀਆ ਰਹਿੰਦਾ ਜੀ।